ਸਤਿ ਸ਼੍ਰੀ ਅਕਾਲ ਜੀ, welcome back to our channel Rehal family vlogs. ਸਵੇਰ ਸਵੇਰ ਤੇ ਛੇ ਵਜੇ ਪਏ ਨੇ। ਵਾਲਾ ਬੰਦਾ ਦੇਖ ਲਓ ਹਜੇ ਤੱਕ ਨਹੀਂ ਆਇਆ ਹੈਗਾ। ਪੈਸੇ ਸਾਨੂੰ ਐਡਵਾਂਸ ਦੇ ਦਿਓ, ਸੱਤਰ ਅੱਸੀ ਹਜ਼ਾਰ ਰੁਪਈਆ ਪਹਿਲਾਂ ਹੀ ਲੈ ਲਿਆ। ਸਾਲ ਹਜੇ ਮਹੀਨੇ ਹੋਏ ਨੇ ਤਿੰਨ ਚਾਰ, ਤਿੰਨ ਚਾਰ ਚੋਂ ਵੀ ਇੱਕ ਮਹੀਨਾ ਤਾਂ ਉਹ ਆਇਆ ਹੀ ਨਹੀਂ ਹੈਗਾ ਹਜੇ। ਹੁਣ ਉਹ ਕਹਿੰਦਾ ਅਗਲੇ ਸਾਲ ਵਾਲੇ ਵੀ ਮੈਨੂੰ ਐਡਵਾਂਸ 'ਚ ਦੇ ਦਿਓ। ਬਸ ਫਿਰ ਤਾਂ ਇਹ ਕੰਮ ਹੋ ਗਿਆ, ਪੈਸੇ ਲੋਕਾਂ ਨੂੰ ਦੇਈ ਜਾਓ, ਕੰਮ ਆਪ ਕਰੀ ਚੱਲੋ। ਸਾਰਾ ਗੋਹਾ ਗੂਹਾ ਚੱਕਣ ਵਾਲਾ ਪਿਆ ਲੈ, ਕੋਈ ਕੰਮ ਨਹੀਂ ਹੋਇਆ। ਛੇ ਵੱਜ ਗਏ, ਸਾਰਾ ਕੰਮ ਲੇਟ ਹੋ ਗਿਆ, ਧਾਰਾਂ ਨੂੰ ਵੀ ਲੇਟ ਹੋ ਗਿਆ। ਹੁਣ ਇਕੱਲਾ ਬੰਦਾ ਕੀ ਕਰੇ, ਕਿੱਧਰ ਕਿੱਧਰ ਹੋਵੇ। ਇਹ ਕੰਮ ਅੱਜ ਕੱਲ੍ਹ ਕੰਮਾਂ ਵਾਲਿਆਂ ਦਾ। ਚਲੋ ਇਹ ਤਾਂ ਚੱਲਦਾ ਹੀ ਰਹਿਣਾ। ਠੰਡ ਹੋਣ ਨਾਲ ਵੈਸੇ ਹੁਣ ਗਾਵਾਂ ਬਹੁਤ ਰਿਲੈਕਸ ਫੀਲ ਕਰ ਰਹੀਆਂ ਨੇ। ਪਹਿਲਾਂ ਗਰਮੀ ਗਰਮੀ ਬਹੁਤ ਵਿਚਾਰੀਆਂ ਦਾ ਬੁਰਾ ਹਾਲ ਰਿਹਾ, ਐਤਕੀ ਗਰਮੀ ਵੀ ਬਹੁਤ ਪਈ ਹੈ। ਹੁਣ ਚੱਲ ਸਿਆਲ 'ਚ ਆਏ ਆ, ਚੱਲ ਦੁੱਧ ਵੱਧ ਜਾਂਦਾ ਮਾੜਾ ਮੋਟਾ, ਮੁਨਾਫਾ ਹੋ ਜਾਂਦਾ ਵਧੀਆ। ਚਲੋ ਜੀ, ਅੱਜ ਤਾਂ ਰਮੇਸ਼ ਦੀ ਕਲਾਸ ਲੱਗੂਗੀ ਪੂਰੀ।
ਕੰਮ ਭਖਿਆ ਪਿਆ
ਹੋਰ ਹੁਣ ਕੰਮ ਭਖਿਆ ਪਿਆ ਅੱਜ ਤਾਂ।
ਕੰਮ ਵੀ ਮੈਂ ਹੀ ਭਖਣਾ ਕੰਮ।
ਤੁਸੀਂ ਵੀ ਭਖੇ ਪਏ ਹੋ? ਚਲੋ ਠੀਕ ਆ। ਮੇਰੇ ਵੀ ਰਾਈਸ ਰੱਖੇ ਹੋਏ ਨੇ। ਪਵਰੀਤ ਕਹਿੰਦੀ ਅੱਜ ਮੈਂ ਸਕੂਲੋਂ ਰਾਈਸ ਲੈ ਕੇ ਜਾਣੇ ਨੇ। ਦੇਖਾਂ ਕਿਤੇ ਉਬਲ ਉਬਲ ਸਾਰੇ ਪੈ ਗਏ ਹੁਣ ਗੈਸ ਤੇ। ਹਾਏ, ਹਲਦੀ ਜ਼ਿਆਦਾ ਪੈ ਗਈ ਲੱਗਦਾ। ਛੇਤੀ ਛੇਤੀ ਚ ਹੀ ਕੰਮ ਖਰਾਬ ਹੋ ਜਾਂਦਾ ਹੁੰਦਾ ਕਦੇ ਕਦੇ। ਇੱਕ ਸਾਡਾ ਭਾਈ ਗੀਜ਼ਰ ਪਾਣੀ ਬਹੁਤ ਘੱਟ ਗਰਮ ਕਰਨ ਲੱਗ ਗਿਆ, ਤਾਂ ਕਰਕੇ ਹੁਣ ਸਾਨੂੰ ਚੁੱਲ੍ਹੇ ਤੇ ਪਾਣੀ ਗਰਮ ਕਰਨਾ ਪੈਂਦਾ।
ਆ ਗਈ, ਆ ਗਈ।
ਹੁਣ ਮੰਮੀ ਦੀ ਡਿਊਟੀ ਲੱਗ ਗਈ ਧਾਰਾਂ ਤੇ। ਚੁੱਲ੍ਹੇ ਤੇ ਪਾਣੀ ਗਰਮ ਕਰਨਾ ਪੈਂਦਾ, ਗੀਜ਼ਰ ਬਹੁਤ ਸਲੋਅ ਕਰਦਾ, ਘੰਟਾ ਡੇਢ ਘੰਟਾ ਲਾ ਦਿੰਦਾ ਉਹ ਪਾਣੀ ਗਰਮ ਕਰਨ ਨੂੰ। ਚੁੱਲ੍ਹੇ ਤੇ ਜਦ ਨੂੰ ਪੰਜ ਮਿੰਟ 'ਚ ਹੋ ਜਾਂਦਾ। ਵੈਸੇ ਹੁਣ ਤਾਂ ਵਧੀਆ, ਅੱਜ ਕੱਲ੍ਹ ਆਪਾਂ ਇਲੈਕਟ੍ਰੋਨਿਕ ਚੀਜ਼ਾਂ ਦੇ ਪਿੱਛੇ ਭੱਜ ਗਏ, ਪਹਿਲਾਂ ਚੁੱਲ੍ਹਿਆਂ 'ਤੇ ਹੀ ਕਰਦੇ ਸੀ। ਗੋਹਾ ਪੱਥਣ ਦੀਆਂ ਵਾਰੀਆਂ ਮੇਰੇ ਵਰਗੀਆਂ ਹੁਣ ਗੀਜ਼ਰ ਲਵਾਉਣ ਲੱਗ ਗਈਆਂ। ਹਾਂਜੀ, ਰਾਈਸ ਤਾਂ ਮੇਰੇ ਗਏ ਬਣ। ਸਵੇਰੇ ਸਵੇਰੇ ਅੱਜ ਹੁਣ ਮੇਰੇ ਗਾਲਾਂ ਪੈਣਗੀਆਂ। ਮੈਂ ਕੱਲ੍ਹ ਫਰੂਟ ਮੰਗਵਾਉਣਾ ਪਰ ਭੁੱਲ ਗਈ, ਅੱਜ ਕੋਈ ਵੀ ਫਰੂਟ ਨਹੀਂ ਹੈਗਾ ਪਵਰੀਤ ਨੂੰ ਦੇਣ ਨੂੰ। ਅੱਜ ਉਹ ਵੀ ਨਹੀਂ ਹੈਗੇ ਮਖਾਣੇ। ਅੱਗੇ ਤਾਂ ਮੈਂ ਮਖਾਣੇ ਰੋਸਟ ਕਰਕੇ ਦੇ ਦਿੰਦੀ, ਅੱਜ ਉਹ ਵੀ ਨਹੀਂ ਹੈਗੇ। ਮੈਨੂੰ ਨਾ ਹੁਣ ਕੰਮ ਕਰਦੀ ਕਰਦੀ ਨੂੰ ਇੱਕ ਗੱਲ ਯਾਦ ਆ ਗਈ। ਮੈਂ ਅੱਜ ਕੱਲ੍ਹ ਦੇਖ ਲਓ ਹੈ ਨਾ ਕਿੰਨਾ ਸਿਸਟਮ ਚੇਂਜ ਹੋ ਗਿਆ। ਸਾਡੇ ਵੇਲੇ ਤਾਂ ਹੈ ਨਾ ਐਂ ਹੁੰਦਾ ਸੀ, ਇੱਕ ਅੰਬ ਦੇ ਅਚਾਰ ਨਾਲੇ ਪਰੌਂਠੇ ਲੈ ਜਾਂਦੇ ਤੇ ਹੋਰ ਕੁਛ ਨਹੀਂ ਪਤਾ ਸੀ, ਬਸ ਇੱਕ ਅੰਬ ਦੇ ਅਚਾਰ ਨਾਲ ਪਰੌਂਠਿਆਂ ਦਾ ਪਤਾ ਹੁੰਦਾ ਸੀਗਾ। ਅੱਜ ਕੱਲ੍ਹ ਹੁਣ ਇਹਨਾਂ ਨੂੰ ਫਰੂਟ ਵੀ ਡੇਲੀ ਦੇਣਾ ਪੈਂਦਾ, ਜੇ ਨਹੀਂ ਦਿੰਦੇ ਤਾਂ ਦੂਜੇ ਦਿਨ ਆ ਕੇ ਬੱਚੇ ਕਹਿੰਦੇ ਨੇ ਸਾਨੂੰ ਫਰੂਟ ਨਹੀਂ ਦਿੱਤਾ ਹੈਗਾ। ਅੱਜ ਕੱਲ੍ਹ ਤਾਂ ਬਸ ਨਵੀਆਂ ਨਵੀਆਂ ਗੱਲਾਂ ਹਨਾ ਹਨਾ।
ਹੂੰ।
ਆਪਣੇ ਵੇਲੇ ਤਾਂ ਇਕੱਲੇ ਅੰਬ ਦੇ ਅਚਾਰ ਨਾਲ ਪਰੌਂਠੇ ਹੁੰਦੇ ਸੀ,
ਕਿਹੜੇ ਅੰਬ ਦੇ ਅਚਾਰ ਨਾਲ?
ਬਸ ਉਹੀ ਲੈ ਕੇ ਜਾਂਦੇ ਹੁੰਦੇ ਸੀ ਅੰਬ ਦੇ ਅਚਾਰ ਨਾਲ ਪਰੌਂਠੇ। ਹੁਣ ਤਾਂ ਰੋਜ਼ ਸਬਜ਼ੀਆਂ ਅਲੱਗ ਅਲੱਗ। ਕਈ ਵਾਰੀ ਤਾਂ ਪਵਰੀਤ ਪਤਾ ਕਹਿ ਦਿੰਦੀ ਆ, ਮੰਮਾ ਬਸ ਤੁਹਾਨੂੰ ਰੋਟੀ ਓ ਬਣਾਉਣੀ ਆਉਂਦੀ ਹੈ ਵੀ ਰੋਜ਼ ਮੈਨੂੰ ਸਬਜ਼ੀ ਨਾਲ ਪਰੌਂਠੇ ਨਹੀਂ। ਹੁਣ ਜਿਵੇਂ ਸਹਿਰੀ ਨੇ ਹਨਾ, ਫੇਰ ਕਹੂਗੀ ਕਦੇ ਮੈਨੂੰ ਕੜੀ ਚਾਵਲ ਦਿਓ, ਕਦੇ ਮੈਨੂੰ ਇਕੱਲੇ ਆਹ ਜੀਰਾ ਰਾਈਸ ਬਣਾ ਕੇ ਦਿਓ ਹਨਾ, ਕਦੇ ਕੁਛ ਕਦੇ ਕੁਛ। ਇੰਨੇ ਆਪਸ਼ਨਾਂ ਨੇ, ਸਾਡੇ ਵੇਲੇ ਤਾਂ ਕੋਈ ਆਪਸ਼ਨ ਹੀ ਨਹੀਂ ਸੀਗੀ, ਬਸ ਇਕੱਲੇ ਐਂ ਪਤਾ ਸੀ ਅੰਬ ਦੇ ਅਚਾਰ ਨਾਲ ਪਰੌਂਠੇ। ਜਾਂ ਸਕੂਲੋਂ ਆਉਣਾ ਫਿਰ ਚਾਹ ਨਾਲ, ਜਦੇ ਕਈ ਵਾਰੀ ਜੇ ਸਬਜ਼ੀ ਨਾ ਹੁੰਦੀ ਤਾਂ ਵੀ ਅਚਾਰ ਨਾਲੇ ਰੋਟੀ ਖਾ ਲੈਣੀ, ਉਹੀ ਬਹੁਤ ਵਧੀਆ ਲੱਗਦੀ ਹੁੰਦੀ ਸੀ। ਹੁਣ ਬੱਚਿਆਂ ਕੋਲ ਇੰਨੀਆਂ ਆਪਸ਼ਨਾਂ ਨੇ ਹਨਾ, ਹੁਣ ਫੇਰ ਵੀ ਕਹਿ ਦਿੰਦੇ ਨੇ ਵੀ ਸਾਨੂੰ ਕੁਝ ਮਿਲਦਾ ਨਹੀਂ ਹੈਗਾ। ਜੇ ਆਪਾਂ ਪਹਿਲਾਂ ਵਾਲੇ ਜ਼ਮਾਨੇ ਨਾਲ ਕੰਪੈਰੀਜ਼ਨ ਕਰਦੇ ਹਾਂ ਫਿਰ ਆਇਆ, ਹੁਣ ਤਾਂ ਜ਼ਮਾਨਾ ਹੀ ਬਹੁਤ ਬਦਲ ਗਿਆ। ਚਲੋ ਇਬਾਦਤ ਹੁਣ ਉੱਧਰ ਗਈ ਆ, ਦਸ ਵੱਜ ਗਏ ਹਨਾ। ਹੁਣ ਮੈਂ ਹਜੇ ਕੱਪੜੇ ਕੁਪੜੇ ਧੋ ਤੇ ਵਿਹੜਾ ਸੰਭਰਤਾ, ਫਰਸ਼ ਫੁਰਸ਼ ਧੋਤਾ, ਹਜੇ ਮੇਰਾ ਅੰਦਰੋਂ ਝਾੜੂ ਪੋਚਾ ਰਹਿੰਦਾ, ਹਜੇ ਰੋਟੀ ਵੀ ਰਹਿੰਦੀ ਆ। ਅੱਜ ਤਾਂ ਮੈਨੂੰ ਲੱਗਦਾ ਸਾਡੇ ਸਬਜ਼ੀ ਵੀ ਨਹੀਂ ਕੋਈ, ਰਾਤ ਸਾਗ ਨੂੰ ਤੜਕਾ ਲਾਇਆ ਸੀ, ਹੁਣ ਕੀ ਕਰੀਏ। ਚੱਲ ਫਿਰ ਮੇਥੇ ਮੂਥੇ ਪਾ ਲੈਂਦੇ ਹਾਂ, ਹੁਣ ਤੋੜ ਕੇ ਲਿਆਈਏ ਮੇਥੇ। ਵੈਸੇ ਮੈਂ ਇਕੱਲੀ ਵੀ ਨਹੀਂ ਜਾਂਦੀ ਹੁੰਦੀ, ਕਈ ਵਾਰੀ ਚੱਲ ਉੱਥੇ ਵਗ ਵੀ ਜਾਂਦੀ ਹਾਂ, ਪਰ ਮੈਨੂੰ ਸੰਗ ਜਿਹੀ ਲੱਗ ਜਾਂਦੀ ਆ ਗਗਨ ਨੂੰ ਪੁੱਛਦੀ ਹਾਂ ਜੇ ਨਾਲ ਜਾ ਕੇ। ਮੇਰੇ ਨਾਲ ਆਇਓ ਮਾੜਾ ਜਿਹਾ ਮੇਥੇ ਤੋੜ ਕੇ ਲਿਆਈਏ।
ਹਾਂਜੀ। ਲੈ, ਮੈਂ ਇੱਥੇ ਹੁਣ ਕਿਤੇ ਸੋਨੇ ਦੀ ਡਲੀਆਂ ਪੱਟ ਕੇ ਲੈ ਕੇ ਆਉਣੀਆਂ ਨੇ।
ਆ ਜਾਓ, ਇੱਕ ਤਾਂ ਇੰਨੀ ਦੂਰ ਬੀਜ ਤੇ ਉਹ ਬੀਜਦੇ ਹੁੰਦੇ ਨੇ ਕਿ ਲਾਉਂਦੇ ਹੁੰਦੇ ਨੇ।
ਹਾਂ, ਬੀਜ ਤੇ ਉਹ ਸਰਹੱਦ ਤੇ।
ਇੱਕ ਗੱਲ ਨਾ ਦੇਖੋ, ਮੈਨੂੰ ਨਾ ਆਹ ਗੱਲ ਦੀ ਇੰਨੀ ਕਨਫਿਊਜ਼ਨ ਹੁੰਦੀ ਆ ਹਨਾ, ਵੀ ਚੀਜ਼ ਇੱਕ ਲਾਉਣ ਵਾਲੀ ਹੁੰਦੀ ਇੱਕ ਬੀਜਣ ਵਾਲੀ ਹੁੰਦੀ ਆ।
ਹੂੰ।
ਵੀ ਬੀਜਦੇ ਕਹਿੰਦੇ ਕਿ ਲਾਉਣਾ ਕਿ ਮੇਥੇ ਲਾਉਂਦੇ ਹੁੰਦੇ ਨੇ ਕਿ ਬੀਜਦੇ ਹੁੰਦੇ ਨੇ?
ਇਹ ਤਾਂ ਇਹ ਲ- ਲੱਗਦੇ ਤਾਂ ਜਿਹੜੀ ਜਦੋਂ ਫਲਦਾਰ ਚੀਜ਼ ਲਾਉਣੀ ਹੁੰਦੀ ਆ, ਬੂਟਾ ਜਾਂ ਕੁਛ ਹੋਰ, ਜਿਹਦੇ ਜੜਾਂ ਮਤਲਬ ਹੋਣ, ਬੂਟਾ ਲਾਉਣਾ ਹੋਵੇ, ਪ- ਪਨੀਰੀ ਲਾਉਣੀ ਹੁੰਦੀ ਆ, ਜਿਹਦਾ ਬੀਜ ਹੁੰਦਾ ਉਹ ਬੀਜੀ ਜਾਂਦੀ ਹੁੰਦੀ ਆ।
ਹਾਂ, ਉਹ ਲੱਗਦੀ ਹੁੰਦੀ ਆ। ਅੱਛਾ, ਮਤਲਬ ਹੁਣ ਵੀ I think ਜਿਹੜੇ ਮੇਥੇ ਧਨੀਆ ਨੇ ਉਹ ਬੀਜੇ ਗਏ ਨੇ।
ਹਾਂ, ਜਿਹਦਾ ਬੂਟਾ ਹੁੰਦਾ ਜੀ, ਪਨੀਰੀ ਤਿਆਰ ਹੁੰਦੀ ਆ, ਉਹ ਬੀਜੇ।
ਆ ਜਾਓ ਫਿਰ ਤੋੜ ਕੇ ਲਿਆਈਏ। ਇਹ ਗੱਲ ਦੀ ਮੈਨੂੰ ਇੰਨੀ ਕਨਫਿਊਜ਼ਨ ਰਹਿੰਦੀ ਹੈ ਵੀ ਇਹ ਬੀਜੀ ਆ ਕਿ ਕਈ ਵਾਰੀ ਮੈਂ ਉਲਟਾ ਹੀ ਕਰਦਾ ਨਹੀਂ ਹੁੰਦੀ ਆ। ਮੰਮੀ ਫੜਾਇਓ ਟੋਕਰੀ, ਇੱਥੋਂ ਮੇਥੇ ਹੀ ਤੋੜ ਲਿਆਈਏ ਵੀ ਫਿਰ। ਅੱਜ ਤਾਂ ਰੋਟੀ ਵਾਲੇ ਵੀ ਇੰਨੇ ਬੰਦੇ ਨੇ, ਦੇਖ ਪੰਜ ਪੰਜ ਬੰਦੇ ਤਾਂ ਅਸੀਂ ਘਰ ਦੇ ਹੀ ਆ। ਪੰਜ ਆਪਾਂ, ਹਾਂ ਪੰਜ ਅਸੀਂ ਘਰ ਦੇ ਆ, ਦੋ ਤਿੰਨ ਗੱਡੀ ਵਾਲਿਆਂ ਦੀ ਰੋਟੀ, ਇੱਕ ਹੋਰ ਦਿਹਾੜੀਆ ਲੱਗਿਆ ਬਹੁਤ ਰੋਟੀ। ਮੰਨ ਕੇ ਚੱਲੋ ਵੀ ਦਸ ਕੁ ਬੰਦਿਆਂ ਦੀ ਰੋਟੀ ਤਾਂ ਸਾਡਾ ਰੋਜ਼ ਪੱਕਦੀ ਓ ਆ। ਮੰਮੀ ਨੇ ਕਿਹਾ, ਕਹਿੰਦੀ ਮੇਥੇ ਵੀ ਉਹ ਨਹੀਂ ਕਰਨੇ ਹੈਗੇ, ਵੀ ਤੋੜ ਕੇ ਨਾ ਲਿਆਇਓ, ਪੱਟ ਕੇ ਹੀ ਲਿਆਇਓ, ਜੜਾਂ ਹੀ ਪੱਟ ਲਾਉਂਦੇ ਆ। ਇਹ ਕੀ ਚੱਕਰ? ਚਲੋ ਦੇਖਦੇ ਆ ਹੁਣ, ਪੱਟਦੇ ਆ ਕਿ ਤੋੜਦੇ ਆ।
ਆਹ ਸਾਗ ਪੱਤਾ ਵੀ ਉਧਰ ਲੱਗੇ ਫਿਰ।
ਕੀ ਸਾਗ?
ਹਾਂ,
ਹੋਰ ਇਹੀ ਆ, ਵਧੀਆ ਨਹੀਂ ਬਣਦਾ ਹੈਗਾ ਇਹ, ਕੌੜਾ ਜਿਹਾ ਬਣਦਾ।
ਉਹ ਭਰਿਆ ਹੋਇਆ।
ਇਹ ਕਹੇ ਜੇ ਮੇਥੇ ਨੇ, ਕਿਤੇ ਕਿਤੇ ਜੇ ਮੇਥੇ ਖੜੇ ਨੇ, ਪੱਟਣ ਵਾਲੇ ਥੋੜੀ ਨੇ, ਤੋੜਨ ਵਾਲੇ ਨੇ।
ਤੈਨੂੰ ਦੱਸ ਦਿੰਨੇ ਆ ਵੀ ਦੱਸ ਦਿੰਨੇ ਆ।
ਮੈਨੇ ਮੁਆਇਨਾ ਕਰਦੀ ਹਾਂ ਗੋਭੀ ਦਾ, ਵੀ ਗੋਭੀ 'ਚ ਫੁੱਲ ਫਲ ਆਉਣ ਲੱਗ ਗਏ ਕਿ ਨਾ। ਨਾ ਇਹ ਤਾਂ ਹਜੇ ਪੱਤੇ ਹੀ ਖੜੇ ਨੇ, ਫੁੱਲ ਨਹੀਂ ਬਣਨ ਲੱਗੇ ਹੈਗੇ ਹਜੇ।
ਕਿੰਨੇ ਕੁ ਚਾਹੀਦੇ ਮੇਥੇ ਨੂੰ?
ਮੇਥੇ ਦੇਖ ਲਓ, ਦਸ ਬੰਦਿਆਂ ਦੀ ਰੋਟੀ ਹੈ, ਕਿੰਨੇ ਲੱਗਣਗੇ।
ਮੈਨੂੰ ਵੀ ਉੱਥੇ
ਚੀਰਨੀ ਕੁ ਤੋੜ ਲਓ, ਕੁਛ ਧਨੀਆ ਪਾ ਲਾਂਗੇ, ਕੁਛ ਪਿਆਜ਼ ਪਿਊਜ ਪਾ ਲਾਂਗੇ। ਇੰਨੇ ਮੈਂ ਮੂਲੀਆਂ ਦੇਖ ਕੇ ਆਉਣੀ ਆ।
ਇੱਥੇ ਵੈਸੇ ਜੀ ਜੀ ਬਹੁਤ ਲੱਗਦਾ ਹੁੰਦਾ ਹਨਾ। ਸਾਡੇ ਨਾ ਜਦ ਹਨਾ ਸਭਾ ਦੇ ਛੁੱਟੇ ਹੁੰਦੇ ਸੀ, ਮੈਂ ਉੱਥੇ ਜਾਂਦੀ ਹੁੰਦੀ ਸੀ ਕਮੇਲੀ ਮਾਸੀ ਕੋਲੇ। ਉੱਥੇ ਅਸੀਂ ਕੰਮ ਕੁੰਮ ਕਰਕੇ ਐ ਪਿੱਛੇ ਖੱਤੀ ਜਿਹੀ ਹੁੰਦੀ ਸੀ ਹਨਾ, ਖੇਤ 'ਚ ਮਾਸੀ ਉਹਨਾਂ ਦਾ ਘਰ। ਫਿਰ ਉੱਥੇ ਅਸੀਂ ਖੱਤੀ 'ਚ ਪਿੱਛੇ ਕਈ ਵਾਰੀ ਮੰਜੇ ਡਾ ਕੇ ਬੈਠ ਜਾਣਾ ਹਨਾ, ਜਾਂ ਫਿਰ ਉੱਥੇ ਗੋਲੀਆਂ ਖੇਡਦੇ ਹੁੰਦੇ ਤੇ। ਬਹੁਤ ਯਾਦ ਆਉਂਦੀਆਂ ਨੇ ਉਹ ਗੱਲਾਂ ਵੀ ਪੁਰਾਣੀਆਂ। ਚਲੋ ਜੀ, ਹੈਂ ਲਿਆਉਣਾ ਕਹਿੰਦੇ ਮੈਂ ਗੋਲੀਆਂ।
ਗੋਲੀ ਖੇਡ ਲੈਂਦੇ ਆ।
ਓਏ ਕੰਚ ਦੀਆਂ ਗੋਲੀਆਂ ਲਿਆਓ, ਖੇਡਿਆ ਕਰਾਂਗੇ। ਕਹਿੰਦੇ ਕੁੜੀ ਨੂੰ ਕਢਿਆ ਵਿੱਚ ਉਹਨੂੰ ਲਾ ਲਿਆ ਕਰਾਂਗੇ। ਲਓ ਜੀ, ਮੈਂ ਪੱਟ ਲੀਆਂ ਚਾਰ ਮੂਲੀਆਂ, ਕਹਿੰਦੇ ਪੱਟ ਤੇ ਮੇਥੇ। ਕਿੰਨਾ ਸੋਹਣਾ ਲੱਗਦਾ ਹੈ ਨਾ ਨਾਭੇ ਹਨਾ, ਇਹ ਗੁੱਛੇ ਵੀਹ ਰੁਪਏ ਦੀ ਵਿਕਦੀ ਆ।
ਤਾਂ ਵੇਚ ਗਏ ਨਾ, ਬਾਅਦ ਚ ਲਿਓ। ਜਮਾ ਆਰਗੈਨਿਕ ਨੇ, ਦੇਖ ਲਾ, ਕੋਈ ਰੇਹ ਸਪਰੇ ਨਹੀਂ,
ਚਲੋ ਆ ਜਾ। ਹੂੰ ਖੇਤਾਂ 'ਚ ਹਰੇਵਾਈ ਕਿੰਨੀ ਸੋਹਣੀ ਲੱਗਦੀ ਆ ਹਨਾ।
ਕੋਈ ਵੀ ਰੇਹ ਸਪਰੇ ਨਹੀਂ।
ਅੱਛਾ ਜੀ, ਬਿਨਾਂ ਰੇਹ ਸਪਰੇ ਤੋਂ ਨਾ ਆਰਗੈਨਿਕ ਨੇ। ਲਓ ਜੀ, ਅੱਜ ਫਿਰ ਖਾਵਾਂਗੇ ਆਪਾਂ ਆਰਗੈਨਿਕ ਮੇਥਿਆਂ ਦੀਆਂ ਰੋਟੀਆਂ।
ਹੂੰ
ਧੋ ਵੀ ਲੈ।
ਲੈ।
ਚਲ ਮੈਂ ਤਾਂ ਘਰੇ ਜਾ ਕੇ ਧੋਵਾਂਗੀ।
ਇਹ ਮਿੱਟੀ ਜਿਹੀ ਲੱਗੀ ਫਿਰ, ਦੇਖ।
ਕਿਤਨੇ ਅੱਛੇ ਲੱਗਤੇ ਹੈ। ਆ ਮੈਨੂੰ ਉਹ ਦੋ ਤੁਸੀਂ, ਜਿਵੇਂ ਉਹ ਫੁੱਲਾਂ ਦਾ ਗੁਲਦਸਤਾ ਨੀ ਦਿੰਦੇ ਹੁੰਦੇ।
ਲੈ ਲੈ ਲੈ
ਬੜਾ ਲਿਆਓ, ਫੜਾਓ।
ਲੈ, ਲਵ ਜੂ ਵੀ ਲਵ ਜੂ।
Love you so much, thank you. ਪਿਆਰ ਜਤਾਉਣ ਦਾ ਤਰੀਕਾ, ਕਦੇ ਕਦੇ ਪਿਆਰ ਵੀ ਕਰਨਾ ਚਾਹੀਦਾ ਭਾਈ ਇੱਕ ਦੂਜੇ ਨੂੰ। ਆ ਜਾਓ। ਲਓ ਜੀ, ਪੌਣੇ ਬਾਰਾਂ ਹੋ ਗਏ, ਸਾਡਾ ਅੱਜ ਰੋਟੀਆਂ ਦਾ ਕੰਮ ਚੱਲਦਾ ਹੀ ਰਿਹਾ। ਮੱਚ ਗਈ ਸੀ ਉਹ ਰੋਟੀ। ਅਸੀਂ ਨੇ ਭਾਈ ਕਿੰਨੇ ਤੇ ਦੋ ਬੰਦਿਆਂ ਦੀ ਤਿੰਨ ਡੈਰੀ ਤੇ ਇੱਕ ਉਹ ਚਾਰ ਪੰਜ ਬੰਦੇ ਤਾਂ ਰਜਾ ਤੇ ਅਸੀਂ ਹੁਣ ਰਹਿ ਗਏ ਚਾਰ ਬੰਦੇ।
ਹਾਂ,
ਹੁਣ ਮੇਰਾ ਜੀ ਕਰਦਾ ਵੀ ਮੈਂ ਅੱਧ ਵਿਚਾਲੀ ਖਾਣ ਲੱਗ ਜਾਵਾਂ, ਮੈਂ ਹੀ ਪਾ ਖਾ ਲਈ। ਆਹ ਥੱਲਣ ਵਾਲੀ ਰੋਟੀ ਮੈਂ ਹੁਣ ਗਰਮ ਗਰਮ ਖਾਨੀ ਆ, ਫਿਰ ਇਹਨਾਂ ਨੂੰ ਗਗਨ ਆ ਜਾਣਗੇ, ਫਿਰ ਉਹ ਪਾਲਣਗੇ। ਲਓ ਜੀ, ਸਰਦੀਆਂ 'ਚ ਆਹ ਚੀਜ਼ਾਂ ਨਹੀਂ ਪਤਲੇ ਹੋਣ ਦਿੰਦੀਆਂ ਹੈਗੀਆਂ। ਗਰਮ ਗਰਮ ਚੁੱਲ੍ਹੇ ਤੋਂ ਲੈਂਦੀ ਲੈਂਦੀ ਰੋਟੀ, ਨਾਲ ਮੱਖਣੀ, ਨਾਲ ਦਹੀਂ, ਨਾਲ ਪਿਆ ਆਪਣਾ ਲੱਸੀ ਦਾ ਗਲਾਸ। ਹੁਣ ਖਾਂਦੇ ਆ ਤਿੰਨ ਹਜ਼ਾਰ ਰੋਟੀਆਂ, ਪਤਾ ਨਹੀਂ ਕਿੰਨੀਆਂ, ਐਂ ਲੱਗਦਾ ਵੀ ਮੈਂ ਤਾਂ ਖਾਸੀ ਹੀ ਖਾ ਲੂੰਗੀ।
ਮਜ਼ੇ ਦੇ ਨਾਲ, ਵੀ ਮਜ਼ੇ ਦੇ ਨਾਲ।
ਹੂੰ ਇਬਾਦਤ ਹੁਣ ਤੁਰਨ ਲੱਗ ਗਈ। ਜੇ ਅਸੀਂ ਉਹਦੇ ਕਨੀ ਦੇਖ ਲਾਨੇ ਆ ਫੇਰ ਤਾਂ ਉਹ ਉੱਥੇ ਖੜ ਜਾਂਦੀ ਹੈ, ਜੇ ਨਾ ਦੇਖੋ ਫੇਰ ਐ ਤੁਰਦੀ ਫਿਰੀ ਜਾਂਦੀ ਹੈ।
ਲੋ ਬਾਅਦ ਤਾਂ ਆ ਜਾ, ਆ ਜਾ,
ਉਹ ਖੰਭਾ ਹੀ ਆ ਗਿਆ ਸੀ। ਇਹਨੂੰ ਇਗਨੋਰ ਕਰਨਾ ਪੈਂਦਾ ਵੀ ਅਸੀਂ ਤੈਨੂੰ ਦੇਖਦੇ ਨਹੀਂ ਹੈਗੇ, ਫਿਰ ਤਾਂ ਵਧੀਆ ਤੁਰੀ ਫਿਰੀ ਜਾਂਦੀ ਹੈ।
ਆ ਜਾ, ਆ ਲੈ ਲਓ।
ਜੇ ਇਹਨੂੰ ਐ ਹੋ ਜੇ ਵੀ ਮੈਨੂੰ ਦੇਖਦੇ ਨੇ, ਹੈਂ
ਲੈਣਾ ਨਹੀਂ, ਆ ਜਾ।
ਮੈਂ ਤਾਂ ਆਪ ਲਈ ਫਿਰਦੀ ਹੱਥ 'ਚ। ਪਵਰੀਤ ਖਾ ਰਹੀ ਹੈ ਮੂੰਗਫਲੀਆਂ, ਅਸੀਂ ਛਿੱਲ ਰਹੇ ਹਾਂ ਮਟਰ। ਛਿੱਲਦੇ ਹੁੰਦੇ ਨੇ ਕਿ ਕੱਢਦੇ ਹੁੰਦੇ ਨੇ ਮਟਰ? ਕੀ ਕਰਦੇ ਹੁੰਦੇ ਨੇ?
ਕੱਢਦੇ ਹੁੰਦੇ ਨੇ ਕਮਲੀ, ਸਿਲਦੇ ਨੇ।
ਮੈਨੂੰ ਬੜੀ ਕਨਫਿਊਜ਼ਨ ਜੀ ਰਹਿੰਦੀ ਹੈ ਦੋ ਚਾਰ ਕੁ ਗੱਲਾਂ 'ਚ। ਕਹੇ ਜੇ ਭੈੜੇ ਭੈੜੇ ਜਿਹੇ ਮਟਰ ਦਿੱਤੇ ਨੇ ਭਾਈ ਨੇ।
ਹਾਂਜੀ ਭਾਈ।
ਕੀ ਬਣਾਇਆ ਪਵਰੀਤ ਇਹ?
ਪ੍ਰੋਜੈਕਟ।
ਉੱਚੀ ਬੋਲੋ।
Project simple machine.
ਅੱਛਾ।
ਆ ਤੁਹਾਨੂੰ ਪਤਾ ਨਾ ਫਲਕਰਮ ਐਫਰਟ ਤੇ ਲੋਡ, ਉਹ ਵਾਲਾ ਲੈਵਰ ਬਣਾਇਆ।
ਹਾਂ, ਓਕੇ। ਚਲੋ, ਜੱਦੀ ਸਕੂਲੋਂ ਆਈ ਆ ਵੀ ਜੱਦੀ ਇਹਦੇ ਤੇ ਹੀ ਲੱਗੀ ਪਈ ਆ। ਚਲੋ ਵਧੀਆ, ਗੁੱਡ ਐਫਰਟ।
ਹੁਣ ਮੈਂ ਥੱਕ ਗਿਆ, ਹੁਣ ਮੈਂ ਇਬਾਦਤ ਨੂੰ ਨਹੀਂ ਸਾਂਭਣਾ।
ਹੁਣ ਤੂੰ ਇਬਾਦਤ ਨੂੰ ਲੈ ਕੇ ਉਧਰ ਵਗ ਜਾ ਛੋਟੀ ਗੱਡੀ ਤੇ। ਹੁਣ ਉਧਰ ਵਗ ਜਾਓ ਤੁਸੀਂ ਦੋਨੇ ਕਾਕੇ, ਅਸੀਂ ਕੰਮ ਕਰ ਲਈਏ।